ਠੀਕ ਹੈ, ਉਹ ਜਿਸ ਤਰ੍ਹਾਂ ਵੀ ਸਾਡੇ ਪ੍ਰਧਾਨ ਸਾਹਿਬ ਹੁਣ ਕਹਿਣਗੇ, ਉਹਦੇ ਮੁਤਾਬਕ ਅਸੀਂ ਗਾਂਹ ਖਰਚਾ ਕਰਾਂਗੇ ਔਰ ਕੰਟਰੀਬਿਊਸ਼ਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਸਾਡੇ ਜਨਰਲ ਸਕੱਤਰ ਕੈਪਟਨ ਜੀਤ ਸਿੰਘ ਨੇ ਤੁਹਾਨੂੰ ਪੂਰਾ ਵੇਰਵਾ ਦੱਸਿਆ ਪਿਛਲੀ ਮੀਟਿੰਗ ਦਾ, ਤੇ ਇਹ ਮੀਟਿੰਗ ਤਕਰੀਬਨ ਸਾਡਾ 2-3 ਮਹੀਨੇ ਵਿੱਚ ਗੈਪ ਪੈ ਗਿਆ, ਕੋਈ ਸਰਦੀਆਂ ਕਰਕੇ ਵੀ, ਤੇ ਮੀਟਿੰਗ ਨਹੀਂ ਹੋਈ। ਮੀਟਿੰਗ ਵਿੱਚ ਮੇਨ ਜਿਹੜੇ ਪਹਿਲੇ ਮੁੱਦੇ ਸੀ ਜਿਸ 'ਚ ਮਤੇ ਪਾਏ ਗਏ ਸੀ, ਇਹੀ ਪਾਇਆ ਗਿਆ ਸੀ ਕਿ ਘੱਟੋ ਘੱਟ 200 ਰੁਪਈਆ ਜਿਹੜਾ ਹਰ ਮਹੀਨੇ ਲਾਇਆ ਜਾਵੇ, ਜਿਹੜੇ ਵਿੱਚ ਖਰਚੇ ਹੁੰਦੇ ਆ ਉਹ ਉਹਦੇ ਵਿੱਚੋਂ ਕੱਢੇ ਜਾਣ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਹੁਣ ਨਵੇਂ ਸਾਲ ਤੇ ਲੋਹੜੀ ਦੇ ਉੱਤੇ ਸ਼ਹਿਰ 'ਚ ਬੈਨਰ ਲੱਗੇ, ਉਸ ਤੋਂ ਬਾਅਦ ਹੁਣ ਅਯੁੱਧਿਆ ਮੰਦਿਰ ਦਾ ਜਿਹੜਾ ਉਹਦਾ ਵੀ ਵਧਾਈ ਦੇ ਆਪਾਂ ਬੈਨਰ ਲਾਏ ਆ। ਇਹੋ ਜਿਹੇ ਜਿਹੜੇ ਨਿੱਕ ਸੁੱਕ ਜਿਹੜੇ ਖਰਚੇ ਮਤਲਬ ਅਸੀਂ ਚਾਹੁੰਦੇ ਕਿ ਉਹਦੇ ਵਿੱਚੋਂ ਨਿਕਲਣ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਇਹੋ ਜਿਹੀ ਠੰਡ ਵਿੱਚ ਵੀ ਸਾਰਿਆਂ ਨੇ ਟਾਈਮ ਕੱਢ ਕੇ ਤੁਸੀਂ ਇੱਥੇ ਆਏ ਹੋ, ਸਾਰਿਆਂ ਦਾ ਦਿਲੀ ਧੰਨਵਾਦ। ਅੱਜ ਦੀ ਜਿਹੜੀ ਮੀਟਿੰਗ ਆ, ਉਹਦੇ ਵਿੱਚ ਤੁਸੀਂ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਜਿਹੜੇ ਆ ਉਹ ਦੱਸਣੇ ਆ ਕਿ ਸੰਸਥਾ ਨੂੰ ਕਿਸ ਤਰੀਕੇ ਨਾਲ ਅੱਗੇ ਚਲਾਇਆ ਜਾਏ, ਜਾਂ ਹੁਣ ਨਵਾਂ ਸਾਲ ਚੱਲ ਗਿਆ, ਨਵੇਂ ਸਾਲ ਦੀ ਪਹਿਲੀ ਮੀਟਿੰਗ ਆ, ਪੂਰਾ ਸਾਲ ਸਾਡੇ ਕੋਲ ਹੈਗਾ, ਕੀ ਕੀ ਪ੍ਰੋਗਰਾਮ ਜਿਹੜੇ ਅਗਾਂਹ ਅਸੀਂ ਕਰ ਸਕਦੇ ਆ ਜਾਂ ਕਿੱਦਾਂ ਉਲੀਕੇ ਜਾਣ। ਤੇ ਵਾਰੀ-ਵਾਰੀ ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ, ਇੱਕ ਜਿਹੜਾ ਪਹਿਲਾ ਮਤਾ ਸੀ 200 ਰੁਪਏ ਵਾਲਾ, ਤੁਹਾਡੀ ਸਹਿਮਤੀ ਹੈ ਸਾਰਿਆਂ ਦੀ ਕਿ ਤੁਸੀਂ ਹਾਂ ਕਰਨੀ ਹੈ, ਜੋ ਵੀ ਜਾਂ ਹੋਰ ਵੀ ਜੋ ਵੀ ਤੁਹਾਡੇ ਆਪਣੇ ਆਪਣੇ ਵਿਚਾਰ ਆ। ਤੇ ਮੈਂ ਹੁਣ ਕਹੂੰਗਾ ਐਸਡੀਓ ਸਾਹਿਬ ਨੂੰ, ਸੁਖਦੇਵ ਸਿੰਘ ਜੀ ਨੂੰ, ਜੋ ਜ਼ਿਲ੍ਹੇ ਦੇ ਵਾਈਸ ਪ੍ਰਧਾਨ ਨੇ, ਉਹਨਾਂ ਤੋਂ ਬਾਅਦ ਸਾਰੇ ਆਪਣੇ ਆਪਣੇ ਜਿਹੜੇ ਵਿਚਾਰ ਨੇ, ਜਿੰਨੇ ਵੀ ਟੀਮ ਮੈਂਬਰ ਆਏ ਨੇ, ਗੁਰਮੁਖ ਸਿੰਘ ਜੀ, ਡਾਕਟਰ ਕੁਮਾਰ, ਸਾਰੇ ਜਿੰਨੇ ਵੀ ਬੰਦੇ ਆਪਣੇ ਬੈਠੇ ਆ, ਆਪਣੇ ਆਪਣੇ ਵਿਚਾਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੱਸੋ ਜੀ। ਅੱਛਾ, ਉਹ ਮੀਟਿੰਗ ਵਿੱਚ ਜਿਹੜੇ ਸੀ 1200 ਰੁਪਇਆ ਕੈਪਟਨ ਸਾਹਿਬ ਨੂੰ ਦੱਸਿਆ ਨਹੀਂ, 1200 ਰੁਪਇਆ ਪਿਛਲੇ ਮਹੀਨੇ ਖਰਚਾ ਹੋਇਆ, ਦੋ ਬੋਰਡ ਜਿਹੜੇ ਲਾਏ ਉਹ ਚੋਂ ਘਟਾ ਲਓ, ਹਨਾ। ਚਲੋ ਅੱਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਦੇਵ ਸਿੰਘ ਐਸਡੀਓ, ਜ਼ਿਲ੍ਹਾ ਵਾਈਸ ਪ੍ਰਧਾਨ, ਹਿਊਮਨ ਰਾਇਟ ਸੁਰਕਸ਼ਾ ਸੋਸਾਇਟੀ। ਅੱਜ ਸਾਡੀ ਸਭਾ ਦੀ, ਸੰਸਥਾ ਦੀ ਮੀਟਿੰਗ ਜਿਹੜੀ ਆ ਧਾਰੀਵਾਲ ਵਿਖੇ ਰੱਖੀ ਗਈ ਆ।
ਬੜੀ ਖੁਸ਼ੀ ਦੀ ਗੱਲ ਆ ਕਿ ਸਾਡੀ ਸੰਸਥਾ ਦੇ ਵਿੱਚ ਕਈ ਮੈਂਬਰ ਨਵੇਂ ਜਿਹੜੇ ਸ਼ਾਮਲ ਹੋ ਰਹੇ ਨੇ ਤੇ ਮੈਂ ਇਹ ਬੇਨਤੀ ਕਰਦਾ ਹਾਂ ਹਰ ਮੈਂਬਰ ਨੂੰ ਕਿ ਉਹ ਹਰ ਮੀਟਿੰਗ ਦੇ ਵਿੱਚ ਸਮੇਂ ਸਿਰ ਅਤੇ ਟਾਈਮ ਸਿਰ ਆਉਣ ਤੇ ਆਪਣੀ ਸਹਿਮਤੀ ਨਾਲ ਹੀ ਮੀਟਿੰਗ ਦਿਖਾ ਸਕਦੇ, ਕਿਉਂਕਿ ਕਈਆਂ ਨੂੰ ਜ਼ਰੂਰੀ ਕੰਮ ਵੀ ਪਏ ਹੁੰਦੇ ਆ। ਇਸ ਕਰਕੇ ਵੱਧ ਤੋਂ ਵੱਧ ਇਸ ਸੰਸਥਾ ਨੂੰ ਮਜ਼ਬੂਤ ਬਣਾਉਣ ਦਾ ਟੀਚਾ ਜਿਹੜਾ ਮਿੱਥਿਆ ਜਾਵੇ, ਤਾਂ ਜੋ ਕਿ ਅਸੀਂ ਕਿਸੇ ਵੀ ਸੰਸਥਾ, ਕੋਈ ਦੂਜੀਆਂ ਸੰਸਥਾਵਾਂ ਦੇ ਪ੍ਰੋਗਰਾਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਜਿਹੜਾ ਲੈ ਸਕੀਏ ਤੇ ਆਪਣਾ ਵੱਧ ਤੋਂ ਵੱਧ ਯੋਗਦਾਨ ਪਾ ਸਕੀਏ। ਜਿਵੇਂ ਕਿ ਸਾਡੇ ਕੋਲ ਫੰਡ ਦੀ ਜਿਹੜੀ ਘਾਟ ਬਹੁਤ ਮਹਿਸੂਸ ਹੋ ਰਹੀ ਆ, ਕਿਉਂਕਿ ਨਵੇਂ ਨਵੇਂ ਮੈਂਬਰ ਜਿਹੜੇ ਬਣ ਰਹੇ ਆ, ਉਹਨਾਂ ਨੂੰ ਇਹੋ ਹੀ ਪ੍ਰੇਰਿਤ ਕੀਤਾ ਜਾ ਰਿਹਾ ਕਿ ਜੇ ਸੰਸਥਾ ਕੋਲ ਚਾਰ ਪੈਸੇ ਹੋਣਗੇ ਤਾਂ ਉਹ ਸੰਸਥਾ ਜਿਹੜੀ ਆ ਹਰ ਕੰਮ ਵਿੱਚ ਵੱਧ ਚੜ੍ਹ ਕੇ ਹਿੱਸਾ ਲਵੇਗੀ। ਸੋ ਮੈਂ ਬੇਨਤੀ ਕਰਦਾ ਹਾਂ ਸਾਰੇ ਮੈਂਬਰਾਂ ਨੂੰ, ਪ੍ਰਧਾਨ ਸਾਹਿਬ ਦੇ ਅਨੁਸਾਰ ਜਨਰਲ ਸਕੱਤਰ ਸਾਹਿਬ ਬੈਠੇ ਨੇ, ਕਿ ਇਹਨਾਂ ਕੋਲ ਆਪਣਾ ਟਾਈਮ ਸਿਰ ਫੰਡ ਜਿਹੜਾ ਮੀਟਿੰਗ ਦੇ ਵਿੱਚ ਜਮ੍ਹਾਂ ਕਰਾਇਆ ਜਾਵੇ, ਤਾਂ ਜੋ ਕਿ ਸਾਡੀ ਸੰਸਥਾ ਦਾ ਹੋਰ ਵੀ ਮਜ਼ਬੂਤੀ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।